ਭਗਵੰਤ ਮਾਨ ਦਾ ਕੁਝ ਸਮਾਂ ਪਹਿਲਾਂ ਜਵਾਬ ਸੀ ਕਿ ਕੀ ਪੰਜਾਬ ਦੇ ਕਿਸਾਨ ਨੂੰ ਦਿੱਲੀ ਜਾਣ ਤੋਂ ਕੋਈ ਪਾਬੰਦੀ ਹੈ ਕਹਿੰਦਾ ਦਿੱਲੀ ਸਾਡੀ ਰਾਜਧਾਨੀ ਹੈ ਨਹੀਂ ਕਿ ਪੰਜਾਬੀ ਕਿਸਾਨ ਕੀ ਦਿੱਲੀ ਪਾਬੰਦੀ ਹੈ ਰਾਜਧਾਨੀ ਨਹੀਂ ਹੈ ਵਾਹ ਕੋਈ ਨਾ ਕੋਈ ਪਾਬੰਦੀ ਦਿੱਲੀ ਕੋਲ ਜਦ ਸਰਕਾਰ ਦਿੱਲੀ ਸੇ ਚਲਦੀ ਹੋ ਤਾਂ ਕਹਾਂ ਜਾਏਗਾ ਭਗਵੰਤ ਮਾਨ ਅੱਜ ਉਹੀ ਗੱਲ ਤੇਰੇ ਤੇ ਵੀ ਢੁੱਕਦੀ ਆ ਕੀ ਪੰਜਾਬ ਦੇ ਕਿਸਾਨ ਨੂੰ ਜਿਹੜੀ ਦੇਸ਼ ਦੀ ਪੰਜਾਬ ਦੀ ਇਕਨੋਮੀ ਚਲਾਉਂਦਾ ਜਿਹਦੇ ਤੇ ਪੰਜਾਬ ਦੀ ਅਰਥਵਿਵਸਥਾ ਖਲੋਤੀ ਆ ਉਹਨੂੰ ਚੰਡੀਗੜ੍ਹ ਜਿਹੜੀ ਪੰਜਾਬ ਦੀ ਰਾਜਧਾਨੀ ਆ ਉਹਦੇ 'ਚ ਜਾਣ 'ਤੇ ਕੋਈ ਪਾਬੰਦੀ ਆ ਪਰ ਮੇਰਾ ਤੈਨੂੰ ਉਹੀ ਗੱਲ ਤੇ ਸਵਾਲ ਆ ਜੋ ਤੂੰ ਪਿਆ ਸੀਗਾ ਫਿਰ ਇਹ ਪੰਜਾਬ ਆਪਣੀ ਰਾਜਧਾਨੀ ਤੇ ਨਾ ਜਾਣ ਤੇ ਲਾਹੌਰ ਜਾਣ ਇਸਲਾਮਾਬਾਦ ਜਾਣ ਅੱਜ ਹੁਣ ਦੇ ਜਵਾਬ ਇਸ ਲਈ ਅੱਜ ਜੋ ਕ੍ਰੈਕਡਾਊਨ ਜੋ ਸ਼ਕਤੀ ਜੋ ਬਦਤਮੀਜ਼ੀ ਭਗਵੰਤ ਮਾਨ ਨੇ ਕੱਲ ਕਿਸਾਨ ਭਰਾਵਾਂ ਦੇ ਨਾਲ ਉਹਨਾਂ ਦੀ ਮੀਟਿੰਗ ਚ ਕੀਤੀ ਜਾਂ ਜਿਸ ਤਰੀਕੇ ਨਾਲ ਅੱਜ ਉਹਨਾਂ ਨੂੰ ਰੋਕਿਆ ਜਾ ਰਿਹਾ ਸਿਰਫ ਕਿ ਉਹ ਆਪ ਦੀ ਗੱਲ ਮਨਾਉਣਾ ਚਾਹੁੰਦੇ ਜੋ ਵਾਅਦੇ ਉਹਨਾਂ ਨਾਲ ਸਰਕਾਰ ਨੇ ਕੀਤੇ ਸੀ ਉਹਨਾਂ ਨੂੰ ਯਾਦ ਕਰਾਉਂਦੇ ਆ ਔਰ ਭਗਵੰਤ ਮਾਨ ਨੂੰ ਉਹ ਗੱਲ ਚੰਗੀ ਨਹੀਂ ਲੱਗਦੀ ਕੇਜਰੀਵਾਲ ਸਾਹਿਬ ਵਿਪਾਸ਼ਨਾ ਚ ਇਹਨੂੰ ਵੀ ਲੈ ਬੈਠੋ ਇਹਨੂੰ ਕੋਈ ਦਿਮਾਗ ਛੰਡਾ ਹੋਵੇ ਕੋਈ ਠੀਕ ਹੋਵੇ ਨਹੀਂ ਤਾਂ ਪੰਜਾਬ ਦਾ ਤਾਂ ਜਿਹੜਾ ਨੁਕਸਾਨ ਹੋ ਰਿਹਾ ਹੋ ਰਿਹਾ ਬਹੁਤ ਵੱਡਾ ਨੁਕਸਾਨ ਫੁਰਦਾ ਵੀ ਕਰਦੇ ਲੈ ਸਤਿ ਸ੍ਰੀ ਅਕਾਲ ਜੀ ਅੱਜ 5 ਮਾਰਚ ਹੈ ਤੇ ਅੱਜ ਸਾਡੇ ਪੰਜਾਬ ਦੇ ਕਿਸਾਨਾਂ ਨੂੰ ਚੰਡੀਗੜ੍ਹ ਜੋ ਪੰਜਾਬ ਦੀ ਰਾਜਧਾਨੀ ਹੈ ਉੱਥੇ ਜਾਣ ਤੋਂ ਰੋਕਿਆ ਜਾ ਰਿਹਾ ਮੈਂ ਭਗਵੰਤ ਮਾਨ ਨੂੰ ਇੱਕ ਸਵਾਲ ਕਰਨਾ ਚਾਹੁੰਦਾ ਕਿਉਂਕਿ ਉਹਨੂੰ ਇਹ ਸਵਾਲ ਹੋਇਆ ਸੀਗਾ ਕਿ ਜਦੋਂ ਉਹਨੂੰ ਇਹ ਪੁੱਛਿਆ ਗਿਆ ਸੀਗਾ ਕਿ ਜੇ ਸਾਡੇ ਕਿਸਾਨ ਦਿੱਲੀ ਜਾ ਸਕਦੇ ਕਿ ਨਹੀਂ ਔਰ ਭਗਵੰਤ ਮਾਨ ਦਾ ਇਹ ਜਵਾਬ ਸੀ ਕਹਤਾ ਹੈ ਬਾਪਰ ਪੰਜਾਬ ਦੇ ਕਿਸਾਨ ਬਾਪਰ ਬਹੁਤ ਸ਼ਰਧਾ ਅਰਦਾਹ ਕਰਨੇ ਕਿਉਂ ਆਤਾ ਹੈ ਨਹੀਂ ਕਿਾ ਪੰਜਾਬ ਦੇ ਕਿਸਾਨ ਲਈ ਦਿੱਲੀ پابੰਦੀ ਹੈ ਰਾਜਧਾਨੀ ਨਹੀਂ ਹੈ ਆਪਣੀ ਕੋਈ ਨਾ ਕੋਈ پابੰਦੀ ਹੈ ਦਿੱਲੀ ਕੋਲ ਜਦ ਸਰਕਾਰ ਦਿੱਲੀ ਸੇ ਚਲਦੀ ਹੋ ਕਹਾਂ ਜਾਏਗਾ ਆਪਣੇ ਆਪ ਕਿਸਾਨ ਲਾਹੌਰ ਜਾਏ ਆ ਆ ਭਗਵਾਨ ਮਾਨ ਦਾ ਕੁਝ ਸਮਾਂ ਪਹਿਲਾ ਜਵਾਬ ਸੀ ਕਿ ਕੀ ਪੰਜਾਬ ਦੇ ਕਿਸਾਨ ਨੂੰ ਦਿੱਲੀ ਜਾਣ ਤੋਂ ਕੋਈ ਪਾਬੰਦੀ ਹੈ ਕਹਿੰਦਾ ਦਿੱਲੀ ਸਾਡੀ ਰਾਜਧਾਨੀ ਨਹੀਂ ਹੈ ਭਗਵੰਤ ਮਾਨ ਅੱਜ ਉਹੀ ਗੱਲ ਤੇਰੇ ਤੇ ਵੀ ਟੁੱਕਦੀ ਆ ਕੀ ਪੰਜਾਬ ਦੇ ਕਿਸਾਨ ਨੂੰ ਜਿਹੜੀ ਦੇਸ਼ ਦੀ ਪੰਜਾਬ ਦੀ ਇਕਨੋਮੀ ਚਲਾਉਂਦਾ ਜਿਹਦੇ ਤੇ ਪੰਜਾਬ ਦੀ ਅਰਥਵਿਵਸਥਾ ਖਲੋਤੀ ਆ ਉਹਨੂੰ ਚੰਡੀਗੜ੍ਹ ਜਿਹੜੀ ਪੰਜਾਬ ਦੀ ਰਾਜਧਾਨੀ ਆ ਉਹਦੇ 'ਚ ਜਾਣ 'ਚ ਕੋਈ ਪਾਬੰਦੀ ਆ ਪਰ ਮੇਰਾ ਤੈਨੂੰ ਉਹੀ ਗੱਲ ਤੇ ਸਵਾਲ ਆ ਜੋ ਤੂੰ ਪਿਆ ਸੀਗਾ ਫਿਰ ਇਹ ਪੰਜਾਬ ਆਪਣੀ ਰਾਜਧਾਨੀ 'ਤੇ ਨਾ ਜਾਣ ਤੇ ਲਾਹੌਰ ਜਾਣ ਇਸਲਾਮਾਬਾਦ ਜਾਂ ਅੱਜ ਹੁਣ ਦੇ ਜਵਾਬ ਇਸ ਲਈ ਅੱਜ ਜੋ ਕਰੈਕਡਾਉਨ ਜੋ ਸ਼ਕਤੀ ਜੋ ਬਦਤਮੀਜ਼ੀ ਭਗਵੰਤ ਮਾਨ ਨੇ ਕੱਲ ਕਿਸਾਨ ਭਰਾਵਾਂ ਦੇ ਨਾਲ ਉਹਨਾਂ ਦੀ ਮੀਟਿੰਗ ਚ ਕੀਤੀ ਜਾਂ ਜਿਸ ਤਰੀਕੇ ਨਾਲ ਅੱਜ ਉਹਨਾਂ ਨੂੰ ਰੋਕਿਆ ਜਾ ਰਿਹਾ ਸਿਰਫ ਕਿ ਉਹ ਆਪ ਦੀ ਗੱਲ ਮਨਾਉਣਾ ਚਾਹੁੰਦੇ ਜੋ ਵਾਅਦੇ ਉਹਨਾਂ ਨਾਲ ਸਰਕਾਰ ਨੇ ਕੀਤੇ ਸੀ ਉਹਨਾਂ ਨੂੰ ਯਾਦ ਕਰਾਉਂਦੇ ਆ ਔਰ ਭਗਵੰਤ ਮਾਨ ਨੂੰ ਉਹ ਗੱਲ ਚੰਗੀ ਨਹੀਂ ਲੱਗਦੀ ਐ ਇਸ ਵੀ ਇਹ ਵੀਡੀਓ ਵੀ ਮੈਂ ਸ਼ੇਅਰ ਕਰੂੰਗਾ ਜਰੂਰ ਵੇਖਿਓ ਤੇ ਆਪਦੇ ਅਲਪਾਜ ਨੇ ਇਸ ਲਈ ਮੈਂ ਕੱਲ ਵੀ ਕਿਹਾ ਸੀ ਅੱਜ ਮੈਂ ਫੇਰ ਉਹ ਗੱਲ ਦਰਉਣਾ ਇਹਦੀ ਇਲਾਜ ਦੀ ਲੋੜ ਆ ਕੇਜਰੀਵਾਲ ਸਾਹਿਬ ਵਿਪਾਸ਼ਨਾ ਚ ਇਹਨੂੰ ਵੀ ਲੈ ਬੈਠੋ ਇਹਨੂੰ ਕੋਈ ਦਿਮਾਗ ਠੰਡਾ ਹੋਵੇ ਕੋਈ ਠੀਕ ਹੋਵੇ ਨਹੀਂ ਤਾਂ ਪੰਜਾਬ ਦਾ ਤਾਂ ਜਿਹੜਾ ਨੁਕਸਾਨ ਹੋ ਰਿਹਾ ਹੋ ਰਿਹਾ ਬਹੁਤ ਵੱਡਾ ਨੁਕਸਾਨ ਥੋੜਾ ਵੀ ਕਰ ਦੇਣਾ ਬਹੁਤ ਬਹੁਤ ਤਾਂ